A B D M ਮਿਥ ਅਤੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ, ਡਾਕਟਰਾਂ ਅਤੇ ਮਰੀਜ਼ਾਂ ਲਈ ਬਸਟਰ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ ਉਹਨਾਂ ਆਮ ਚਿੰਤਾਵਾਂ ਨੂੰ ਸਮਝਣ ਅਤੇ ਹੱਲ ਕਰਨ ਦੇ ਯੋਗ ਹੋਵੋਗੇ ਜੋ A B D M ਦੀ ਵਰਤੋਂ ਕਰਨ ਬਾਰੇ ਡਾਕਟਰਾਂ ਅਤੇ ਮਰੀਜ਼ਾਂ ਦੀਆਂ ਹੋ ਸਕਦੀਆਂ ਹਨ। A B D M ਦੇ ਉਪਭੋਗਤਾਵਾਂ ਲਈ ਦੋ ਵਿਆਪਕ ਚਿੰਤਾਵਾਂ ਹਨ। ਅਣਜਾਣ ਸਿਫਰ ਰਾਹੁਲ ਦੀ ਪਤਨੀ ਰਾਧਿਕਾ ਵਰਗੇ ਮਰੀਜ਼ ਅਤੇ ਖਪਤਕਾਰ ਆਪਣੇ ਸਿਹਤ ਰਿਕਾਰਡਾਂ ਦੀ ਨਿੱਜਤਾ ਬਾਰੇ ਚਿੰਤਤ ਹਨ। ਮੈਡੀਕਲ ਪ੍ਰੈਕਟੀਸ਼ਨਰ ਅਤੇ ਸਿਹਤ ਸੰਭਾਲ ਸੁਵਿਧਾ ਪ੍ਰਦਾਨਕ ਮਰੀਜ਼ਾਂ ਅਤੇ ਖਪਤਕਾਰਾਂ ਨਾਲ ਉਹਨਾਂ ਦੀ ਸ਼ਮੂਲੀਅਤ ਦੀ ਟਰੈਕਿੰਗ ਬਾਰੇ ਚਿੰਤਤ ਹਨ। ਆਓ ਉਹਨਾਂ ਦੀਆਂ ਚਿੰਤਾਵਾਂ ਅਤੇ ਸ਼ੰਕਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੀਏ। ਕਿ ਅਸੀਂ ਪਿਛਲੇ ਮਾਡਿਊਲਾਂ ਵਿੱਚ ਚਰਚਾ ਕੀਤੀ ਸੀ, A B D M ਕੇਵਲ ਮਰੀਜ਼ਾਂ ਦੇ ਰਿਕਾਰਡਾਂ ਦੀ ਇੱਕ ਸੂਚੀ ਰੱਖਦਾ ਹੈ, ਨਾ ਕਿ ਅਸਲ ਮਰੀਜ਼ ਰਿਕਾਰਡ। A B D M ਕਿਸੇ ਵੀ ਮਰੀਜ਼ ਦੀ ਜਾਣਕਾਰੀ ਨੂੰ ਸਟੋਰ ਨਹੀਂ ਕਰਦਾ। ਉਦਾਹਰਣ ਵਜੋਂ, ਜਦੋਂ ਰਾਹੁਲ ਡਾ. ਰਾਸ਼ਿਦ ਦੇ ਕਲੀਨਿਕ ਨੂੰ ਪ੍ਰਯੋਗਸ਼ਾਲਾ ਰਿਪੋਰਟ ਤੱਕ ਪਹੁੰਚ ਦਿੰਦਾ ਹੈ, ਤਾਂ ਅਸਲ ਲੈਬ ਡਾਟਾ ਲੈਬ ਸੁਵਿਧਾ ਦੇ ਨਾਲ ਰਹਿੰਦਾ ਹੈ ਅਤੇ ਨਿਰਧਾਰਤ ਸਮੇਂ ਲਈ ਡਾ. ਰਾਸ਼ਿਦ ਨਾਲ ਸਾਂਝਾ ਕੀਤਾ ਜਾਂਦਾ ਹੈ। ਮਰੀਜ਼ ਨਾਲ ਸੰਬੰਧਿਤ ਸਾਰੀ ਜਾਣਕਾਰੀ ਨੂੰ ਸਟੋਰ ਕੀਤਾ ਜਾਂਦਾ ਰਹਿੰਦਾ ਹੈ ਜਿੱਥੇ ਜਾਣਕਾਰੀ ਬਣਾਈ ਗਈ ਸੀ। ਉਦਾਹਰਣ ਵਜੋਂ, ਪ੍ਰਯੋਗਸ਼ਾਲਾ ਰਿਪੋਰਟਾਂ ਪ੍ਰਯੋਗਸ਼ਾਲਾਵਾਂ ਕੋਲ ਰਹਿਣਗੀਆਂ ਅਤੇ ਹਸਪਤਾਲ ਦੇ ਰਿਕਾਰਡ ਕੇਵਲ ਹਸਪਤਾਲਾਂ ਕੋਲ ਹੀ ਰਹਿਣਗੇ। ਇੱਥੋਂ ਤੱਕ ਕਿ ਡਾ. ਰਸ਼ੀਦ, ਜਿਸ ਨੂੰ ਰਾਹੁਲ ਨੇ ਪਹੁੰਚ ਦਿੱਤੀ ਸੀ, ਉਸ ਸਮੇਂ ਲਈ ਲੈਬ ਡੇਟਾ ਦੇਖ ਅਤੇ ਐਕਸੈਸ ਕਰ ਸਕਦਾ ਹੈ ਜਿਸ ਲਈ ਰਾਹੁਲ ਨੇ ਸਹਿਮਤੀ ਦਿੱਤੀ ਹੈ। ਕੋਈ ਵੀ ਰਾਹੁਲ ਦੀ ਮਨਜ਼ੂਰੀ ਤੋਂ ਬਿਨਾਂ ਉਸ ਦੇ ਲੈਬ ਟੈਸਟ ਦੇ ਨਤੀਜੇ ਨਹੀਂ ਦੇਖ ਸਕਦਾ। ਸਪੀਕਰ ਸਿਫਰ ਸਿਫਰ ਇੱਕ ਸਤਵੰਜਾ ਸਿਫਰ ਦੋ ਦੋ। ਦੂਜੇ ਪਾਸੇ, ਰਾਹੁਲ ਆਪਣੇ ਸਿਹਤ ਰਿਕਾਰਡਾਂ ਦੀ ਇੱਕ ਕਾਪੀ ਆਪਣੇ ਨਿੱਜੀ ਡਿਵਾਈਸ ਜਾਂ ਹੈਲਥ ਲਾਕਰ ਤੇ ਸਟੋਰ ਕਰਨ ਦੀ ਚੋਣ ਕਰ ਸਕਦਾ ਹੈ। ਇਹ ਸਮਝਣਾ ਲਾਜ਼ਮੀ ਹੈ ਕਿ A B D M ਕੇਵਲ ਖੇਤਰੀ ਅਤੇ ਵਿਆਪਕ ਪੱਧਰ ਤੇ ਮਰੀਜ਼ਾਂ ਦੇ ਲੈਣ-ਦੇਣ ਦੇ ਅੰਕੜੇ ਇਕੱਤਰ ਕਰੇਗਾ ਅਤੇ ਉਹ ਵੀ ਸਿਹਤ ਨਾਲ ਸੰਬੰਧਿਤ ਮਾਮਲਿਆਂ ਵਿੱਚ ਕਿਸੇ ਵੀ ਰੁਝਾਨ ਦੀ ਪਛਾਣ ਕਰਨ ਲਈ। ਇਹ ਵਿਸ਼ੇਸ਼ਤਾ ਭਵਿੱਖ ਵਿੱਚ ਸਿਹਤ ਅਧਿਕਾਰੀਆਂ ਅਤੇ ਖੋਜਕਰਤਾਵਾਂ ਨੂੰ ਆਬਾਦੀ, ਸਿਹਤ, ਬਿਮਾਰੀ ਦੇ ਪੈਟਰਨ, ਜੋਖਮ ਕਾਰਕਾਂ ਆਦਿ ਵਿੱਚ ਰੁਝਾਨਾਂ ਦੀ ਪਛਾਣ ਕਰਨ ਵਿੱਚ ਮਦਦ ਕਰਨ ਲਈ ਅਰਥਪੂਰਨ ਸੂਝ ਪ੍ਰਦਾਨ ਕਰੇਗੀ। ਹੁਣ ਆਓ ਦੇਖੀਏ ਕਿ A B D M ਵਿੱਚ ਸਿਹਤ ਸੰਭਾਲ ਪੇਸ਼ੇਵਰਾਂ ਅਤੇ ਸਿਹਤ ਸਹੂਲਤਾਂ ਲਈ ਚਿੰਤਾਵਾਂ ਦਾ ਹੱਲ ਕਿਵੇਂ ਕੀਤਾ ਜਾਂਦਾ ਹੈ। ਕੁਝ ਡਾਕਟਰ ਇਸ ਗੱਲ ਤੋਂ ਚਿੰਤਤ ਹੋ ਸਕਦੇ ਹਨ ਕਿ ਸਰਕਾਰ ਉਹਨਾਂ ਨੂੰ ਸਲਾਹ ਮਸ਼ਵਰੇ ਕੀਤੇ ਮਰੀਜ਼ਾਂ ਦੀ ਗਿਣਤੀ ਅਤੇ ਇਕੱਤਰ ਕੀਤੀ ਫੀਸ ਦੇ ਮਾਮਲੇ ਵਿੱਚ ਟਰੈਕ ਕਰ ਸਕਦੀ ਹੈ। A B D M ਵਿੱਚ ਪੂਰੇ ਕੀਤੇ ਗਏ ਮਰੀਜ਼ਾਂ ਦੀ ਗਿਣਤੀ, ਵਸੂਲੀ ਗਈ ਫੀਸ ਜਾਂ ਵਿਅਕਤੀਗਤ ਪੱਧਰ ਤੇ ਪੇਸ਼ ਕੀਤੇ ਗਏ ਇਲਾਜ ਨੂੰ ਟਰੈਕ ਕਰਨ ਦਾ ਕੋਈ ਤਰੀਕਾ ਨਹੀਂ ਹੈ। ਇਸ ਲਈ A B D M ਕਿਸੇ ਡਾਕਟਰ ਜਾਂ ਹਸਪਤਾਲ ਦੇ ਸਮੁੱਚੇ ਕਾਰੋਬਾਰ ਨੂੰ ਟਰੈਕ ਨਹੀਂ ਕਰ ਸਕਦਾ।
ਇਸ ਮਾਡਿਊਲ ਵਿੱਚ ਅਸੀਂ ਖੋਜ ਅਤੇ ਨੀਤੀ ਨਿਰਮਾਤਾਵਾਂ ਲਈ ਡੇਟਾ ਦੇ ਇਕੱਤਰਕਰਨ ਅਤੇ ਅਨਾਮੀਕਰਨ, ਕਾਰੋਬਾਰਾਂ ਦੀ ਗੈਰ ਟਰੈਕਿੰਗ ਜਾਂ ਪੇਸ਼ੇਵਰਾਂ ਦੇ ਅਭਿਆਸ ਬਾਰੇ ਸਿੱਖਿਆ। A B D M ਬਾਰੇ ਵਧੇਰੇ ਜਾਣਕਾਰੀ ਵਾਸਤੇ A B D M website 'ਤੇ ਜਾਓ ਅਤੇ ਸਾਡੇ ਸੋਸ਼ਲ ਮੀਡੀਆ ਹੈਂਡਲ 'ਤੇ ਸਾਨੂੰ ਫਾਲੋ ਕਰੋ।